ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਬਚਨ ਹੈ ਇੱਕ, ਉਹਦੀ ਆਪਾਂ ਸਾਂਝ ਪਾਉਣੀ ਹੈ, ਉਹਦੀ ਵਿਚਾਰ ਕਰਨੀ ਹੈ। ਸੱਚੇ ਪਾਤਸ਼ਾਹ ਸਾਨੂੰ ਬਾਣੀ ਵਿੱਚ ਕੀ ਸਮਝਾ ਰਹੇ? ਅਸੀਂ ਸਮਝ ਲੈਂਦੇ ਹਾਂ ਕਈ ਵਾਰੀ ਵੀ ਰੱਬ ਇੱਕ ਥਾਂ ਤੇ ਹੈ, ਰੱਬ ਇੱਕ ਥਾਂ ਤੇ ਰਹਿੰਦਾ ਹੈ, ਕਿਸੇ ਇੱਕ ਦਿਸ਼ਾ ਵਿੱਚ ਰਹਿੰਦਾ ਹੈ। ਪਰ ਜਦੋਂ ਅਸੀਂ ਗੁਰੂ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ ਤੇ ਗੁਰੂ ਪਾਤਸ਼ਾਹ ਕਹਿੰਦੇ, ਭਾਈ ਰੱਬ ਹਰ ਇੱਕ ਥਾਂ ਤੇ ਹੈ, ਹਰ ਇੱਕ ਥਾਂ ਤੇ ਸਮਾਇਆ ਹੋਇਆ, ਘਟ ਘਟ ਵਿੱਚ ਵਸਿਆ ਹੋਇਆ ਪ੍ਰਮਾਤਮਾ। ਤੇ ਮਹਾਰਾਜ ਦਾ ਬਚਨ ਹੈ ਧਨਾਸਰੀ ਰਾਗ ਵਿੱਚ, ਧਨਾਸਰੀ ਮਹੱਲਾ ਪੰਜਵਾਂ, 681 ਰੰਗ ਉੱਪਰ ਸ਼ਬਦ ਹੈ ਮਹਾਰਾਜ ਦਾ। ਤੇ ਮਹਾਰਾਜ ਕਹਿੰਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਮਹਾਰਾਜ ਨੇ ਸਮਝਾਤੀ ਗੱਲ। ਮਹਾਰਾਜ ਕਹਿੰਦੇ ਹਰ ਇੱਕ ਦਿਸ਼ਾ ਵੱਲ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਮਹਾਰਾਜ ਕਹਿੰਦੇ ਹਰੇਕ ਪਾਸੇ ਉਹਦਾ ਪਸਾਰਾ ਹੈ, ਉਹ ਹਰ ਇੱਕ ਦਿਸ਼ਾ ਵਿੱਚ ਹੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਉਹ ਹਰ ਇੱਕ ਪਾਸੇ ਹੈ। ਸੱਚੇ ਪਾਤਸ਼ਾਹ ਕਹਿੰਦੇ, ਕਿਰਪਾ ਕਟਾਖਿਆ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਸੱਚੇ ਪਾਤਸ਼ਾਹ, ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੇ ਬਖਸ਼ਿਸ਼ ਕਰ ਦਿਓ, ਆਪਣੀ ਨਿਗਾਹ ਮੇਰੇ ਤੇ ਕਰ ਦਿਓ। ਸੱਚੇ ਪਾਤਸ਼ਾਹ, ਆਪਣੀ ਨਿਗਾਹ ਨਾਲ ਮੈਨੂੰ ਵੇਖੋ। ਕਿਰਪਾ ਕਟਾਖਿਆ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਸੱਚੇ ਪਾਤਸ਼ਾਹ, ਮੇਰਾ ਦੁੱਖ ਦੂਰ ਕਰ ਦਿਓ ਆਪਣੀ ਨਿਗਾਹ ਨਾਲ, ਕਿਉਂਕਿ ਤੁਸੀਂ ਹਰੇਕ ਦਿਸ਼ਾ ਵਿੱਚੋਂ, ਹਰੇਕ ਪਾਸੇ ਆ। ਤੇ ਅੱਗੇ ਸੱਚੇ ਪਾਤਸ਼ਾਹ ਕਹਿੰਦੇ, ਹਰ ਜਨ ਰਾਖੇ ਗੁਰ ਗੋਬਿੰਦ। ਹਰੀ ਦੇ ਜਨਾਂ, ਜਿਹੜੇ ਹਰੀ ਦੇ ਜਨ ਹੈ, ਪਰਮਾਤਮਾ ਦੇ ਭਗਤ ਹੈ, ਜਿਹੜੇ ਉਹਦੀ ਭਗਤੀ ਕਰਦੇ ਆ, ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਔਗਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ। ਮਹਾਰਾਜ ਸੱਚੇ ਪਾਤਸ਼ਾਹ ਰਹਾਉ ਵਾਲਾ ਬੰਦਾ ਹੈ। ਮਹਾਰਾਜ ਕਹਿੰਦੇ ਆਪਣੇ ਭਗਤਾਂ ਦੀ ਉਹ ਉਹਨਾਂ ਦੇ ਔਗਣ ਖਤਮ ਕਰ ਦਿੰਦਾ। ਹਰ ਜਨ ਉਹਨਾਂ ਨੂੰ ਰੱਖ ਲੈਂਦਾ। ਹਰ ਜਨ ਰਾਖੇ ਗੁਰ ਗੋਬਿੰਦ ਦਇਆ, ਮਹਾਰਾਜ ਕਹਿੰਦੇ ਕੰਠ ਲਾਏ, ਆਪਣੇ ਗਲੇ ਨਾਲ ਲਾ ਲੈਂਦਾ। ਕੰਠ ਲਾਏ ਔਗਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ। ਕਿਹਦੇ? ਜਿਹੜੇ ਉਹਦੇ ਭਗਤ ਹੈ। ਹਰ ਜਨ, ਹਰੀ ਦੇ ਜਨ ਹੈ, ਪ੍ਰਮਾਤਮਾ ਦੇ ਭਗਤ ਹੈ। ਮਹਾਰਾਜ ਕਹਿੰਦੇ ਉਹਨਾਂ ਨੂੰ ਆਪਣੇ ਛਾਤੀ ਨਾਲ ਲਾ ਲੈਂਦਾ, ਆਪਣੇ ਗਲੇ ਲਾ ਲੈਂਦਾ, ਉਹਨਾਂ ਨੂੰ ਬਖਸ਼ਿਸ਼ਾਂ ਕਰ ਦਿੰਦਾ ਹੈ। ਤੇ ਆਪਾਂ ਨੂੰ ਉਹਦੇ ਭਗਤ ਬਣਨਾ ਪੈਣਾ ਸਾਧ ਸੰਗਤ ਜੀ, ਕਿਉਂਕਿ ਹਰੀ ਦੇ ਜਨ ਬਣਨਾ ਪੈਣਾ ਸਾਨੂੰ, ਕਿਸੇ ਬੰਦੇ ਦੇ ਜਨ ਨਹੀਂ ਬਣਨਾ, ਕਿਸੇ ਸਾਧ ਦੇ ਜਨ ਨਹੀਂ ਬਣਨਾ। ਸਾਧ ਸੰਗਤ ਜੀ, ਅਸੀਂ ਜਨ, ਹਰੀ ਦੇ ਜਨ ਬਣਨਾ ਹੈ। ਉਹ ਸਾਨੂੰ ਆਪਣੇ ਕੰਠ ਲਾਊਗਾ, ਸਾਡੇ ਔਗਣ ਖਤਮ ਕਰ ਦਊਗਾ। ਕੰਠ ਲਾਏ ਔਗਣ ਸਭ ਮੇਟੈ, ਸਭ ਮੇਟ ਦੂਗਾ, ਔਗੁਣ ਸਭ ਮੇਟੇ, ਗਰੰਟੀ ਕਰਦੇ ਆ ਪਾਤਸ਼ਾਹ। ਦਇਆਲ, ਉਹ ਦਿਆਲੂ ਹੈ, ਕਿਰਪਾਲੂ ਹੈ। ਦਇਆਲ ਪੁਰਖ ਬਖਸ਼ੰਦ, ਉਹ ਬਖਸ਼ਿਸ਼ਾਂ ਕਰਨ ਵਾਲਾ ਹੈ। ਰਹਾਉ। ਤੇ ਮਹਾਰਾਜ ਕਹਿੰਦੇ, ਫਿਰ ਜਦੋਂ ਤੂੰ ਉਹਦਾ ਭਗਤ ਬਣ ਗਿਆ, ਰੱਬ ਦਾ ਭਗਤ ਬਣਦਾ ਸਾਧ ਸੰਗਤ ਜੀ, ਜਦੋਂ ਤੂੰ ਰੱਬ ਦਾ ਭਗਤ ਬਣ ਗਿਆ, ਹਰੀ ਜਨ ਬਣ ਗਿਆ, ਤੂੰ ਉਹ ਤੇ ਭਰੋਸਾ ਕਰ ਲਿਆ, ਤੂੰ ਸਮਝ ਲਿਆ ਵੀ ਪ੍ਰਮਾਤਮਾ ਇੱਕ ਹੈ, ਫਿਰ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਜੋ ਮੰਗੈ ਠਾਕੁਰ ਆਪਣੇ ਤੇ, ਜੋ ਫਿਰ ਤੂੰ ਉਹ ਤੋਂ ਮੰਗੇਗਾ, ਜੋ ਤੈਨੂੰ ਚਾਹੀਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਦਿੰਦਾ ਹੈ। ਜਦੋਂ ਭਰੋਸਾ ਕਰੋਗੇ, ਜੋ ਮੰਗੋਗੇ, ਉਹ ਵੈਸੇ ਤਾਂ ਉਹਦਾ ਜੋ ਭਗਤ ਬਣ ਗਿਆ, ਫਿਰ ਭਗਤ ਦੀ ਕੋਈ ਚਾਹਤ ਨਹੀਂ ਰਹਿ ਜਾਂਦੀ, ਕੋਈ ਇੱਛਾ ਹੀ ਨਹੀਂ ਰਹਿ ਜਾਂਦੀ ਭਗਤ ਦੀ, ਕਿਉਂਕਿ ਜਦੋਂ ਉਹ ਭਗਤ ਹੀ ਬਣ ਗਿਆ, ਉਹ ਉਹਦੇ ਨਾਲ ਪਰਮਾਤਮਾ ਨਾਲ ਇੱਕਮਿਕ ਹੀ ਹੋ ਗਿਆ, ਫਿਰ ਕੁਛ ਬਾਕੀ ਨਹੀਂ ਰਹਿ ਜਾਂਦਾ ਸਾਧ ਸੰਗਤ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਤੂੰ ਜੋ ਮੰਗੇਗਾ, ਉਹਨੇ ਸੋਈ ਸੋਈ ਦੇਵੈ, ਉਹ ਤੈਨੂੰ ਬਖਸ਼ ਦੂਗਾ, ਕਿਰਪਾ ਕਰ ਦੂ ਤੇਰੇ ਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਐ ਬਖਸ਼ਿਸ਼ਾਂ ਕਰਦੇ ਆ ਜੋ ਵੀ ਸੇਵਕ, ਜਿਹੜਾ ਉਹਦਾ ਸੇਵਕ ਹੈ, ਜਿਹੜਾ ਮੂੰਹੋਂ ਬੋਲਦਾ ਨਾ, ਮੂੰਹੋਂ ਬੋਲਦਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਇੱਥੇ ਵੀ ਤੇ ਪਰਲੋਕ ਵਿੱਚ ਵੀ। ਪਰਲੋਕ ਕਿਹੜਾ ਹੈ? ਇੱਕ ਤਾਂ ਆਹ ਸਮਾਂ ਹੈ, ਇੱਕ ਅਗਲਾ ਸਮਾਂ। ਅਗਲਾ ਸਮਾਂ ਭਾਵ ਜ਼ਿੰਦਗੀ ਸਾਡੀ ਜਿਹੜੀ ਅੱਗੇ ਆਉਣ ਵਾਲੀ ਹੈ, ਉਹਦੇ ਵਿੱਚ ਵੀ ਫਿਰ ਸੁਖੀ ਰਹਿੰਦਾ ਹੈ, ਉਹਦੇ ਵਿੱਚ ਵੀ ਬਖਸ਼ਿਸ਼ਾਂ ਹੋ ਜਾਂਦੀਆਂ ਜਦੋਂ ਉਹਦਾ ਭਗਤ ਬਣ ਗਿਆ। ਸਾਧ ਸੰਗਤ ਜੀ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਪਾਤਸ਼ਾਹ ਨੇ ਵੀ ਐਦਾਂ ਐਦਾਂ ਦੀ ਭਗਤੀ ਕਰਿਆ ਕਰ, ਹਰੀ ਜਨ ਬਣ ਜਾ, ਹਰੀ ਦਾ ਜਨ ਬਣ ਜਾ, ਪਰਮਾਤਮਾ ਦਾ ਜਨ ਬਣ ਜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਫਿਰ ਤੈਨੂੰ ਕੰਠ ਲਾਏ ਔਗਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ। ਮਹਾਰਾਜ ਕਹਿੰਦੇ ਤੇਰੇ ਔਗਣ ਖਤਮ ਕਰ ਦੂਗਾ। ਜਿਹੜਾ ਔਗਣ ਖਤਮ ਕਰਨ ਯੋਗ ਹੈ, ਧਰਤੀ ਦਾ ਪ੍ਰਤਪਾਲਕ ਹੈ, ਜਿਹੜਾ ਸਾਨੂੰ ਪਾਲ ਰਿਹਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਾਲ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਉਹਦੇ ਨਾਲ ਜੁੜ, ਉਹਦੀ ਭਗਤੀ ਕਰ। ਉਹ ਹਰ ਇੱਕ ਦਿਸ਼ਾ ਵਿੱਚ ਹੈ, ਹਰ ਇੱਕ ਥਾਂ ਤੇ ਹੈ, ਉਹਦਾ ਪਸਾਰਾ ਹਰ ਇੱਕ ਥਾਂ ਤੇ ਖਿਲਰਿਆ ਹੋਇਆ ਹੈ। ਇਹ ਨਹੀਂ ਵੀ ਜੇ ਕੋਈ ਕਹੇ ਵੀ ਇਹ ਪਰਮਾਤਮਾ ਇੱਕ ਥਾਂ ਤੇ ਹੈ, ਨਹੀਂ ਸਾਧ ਸੰਗਤ ਜੀ, ਪਰਮਾਤਮਾ ਹਰ ਇੱਕ ਦਿਸ਼ਾ ਵਾਲਾ, ਹਰ ਇੱਕ ਥਾਂ ਤੇ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਤਿਗੁਰ ਦੀ ਬਾਣੀ ਕਹਿੰਦੀ ਹੈ, ਹਰ ਇੱਕ ਥਾਂ ਤੇ। ਕਿਰਪਾ ਕਰੇ ਸੱਚੇ ਪਾਤਸ਼ਾਹ ਮਹਾਰਾਜ, ਬਖਸ਼ਿਸ਼ਾਂ ਕਰਨ, ਪੜ੍ਹੀ ਸੁਣੀ ਬਾਣੀ ਸਾਡੇ ਹਿਰਦੇ ਵਿੱਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।